ਨੇ, ਪਰ ਤੁਹਾਡੇ ਸਾਰਿਆਂ ਨੂੰ ਮੇਰੀ ਆਖਰੀ ਬੇਨਤੀ ਆ ਕਿ ਆਪਣੀ ਪਹਿਚਾਣ ਨੂੰ ਬਰਕਰਾਰ ਰੱਖੋ। ਤੁਹਾਡੀ ਪਹਿਚਾਣ ਇੰਡੀਅਨ ਨਹੀਂ ਹੋਣੀ ਚਾਹੀਦੀ, ਤੁਹਾਡੀ ਪਹਿਚਾਣ ਭਾਰਤੀ ਨਹੀਂ ਹੋਣੀ ਚਾਹੀਦੀ। ਆਪਣੇ ਘਰਾਂ 'ਚੋਂ ਇਹ ਸ਼ਬਦ ਬਾਹਰ ਕੱਢੋ। ਮੈਂ ਹੁਣ ਵੀ ਕਿਸੇ ਦੇ ਘਰ ਬਹਿ ਕੇ ਆਇਆ, ਉਹ ਵੀ ਇਹੋ ਕਹਿ ਰਿਹਾ, ਅੱਛਾ ਜੀ ਜਦੋਂ ਇੰਡੀਆ ਗਏ ਸੀ ਜੀ, ਇੰਡੀਆ ਤੋਂ ਕਦੋਂ ਆਏ? ਕਾਹਦਾ ਯਾਰ ਅਸੀਂ ਇੰਡੀਆ ਤੋਂ ਆਏ ਹਾਂ? 100 ਵਾਰੀ ਅਸੀਂ ਸਟੇਜਾਂ ਤੋਂ ਕਹਿ ਤਾ ਵੀ ਅਸੀਂ ਨਹੀਂ ਆਏ ਇੰਡੀਆ ਤੋਂ, ਫੇਰ ਤੁਹਾਡੇ ਖਾਨੇ ਗੱਲ ਨਹੀਂ ਪੈਂਦੀ। ਅਸੀਂ ਪੰਜਾਬ ਤੋਂ ਆਏ ਹਾਂ ਤੇ ਸਾਡਾ ਦੇਸ਼ ਪੰਜਾਬ ਆ ਤੇ ਅਸੀਂ ਪੰਜਾਬ ਵਾਪਸ ਜਾਣਾ, ਇੰਡੀਆ ਵਾਪਸ ਨਹੀਂ ਜਾਣਾ। ਸੋ ਅਸੀਂ ਆਪਣੇ, ਤੁਸੀਂ ਨਿਆਣਿਆਂ ਦੇ ਮਨਾਂ 'ਚ ਗੱਲਾਂ ਪਾਓ ਕਿ ਸਾਡਾ ਮੁਲਕ ਪੰਜਾਬ ਆ, ਨਾ ਕਿ ਇੰਡੀਆ। ਅਸੀਂ ਪੰਜਾਬੀ ਆ, ਅਸੀਂ ਸਿੱਖ ਆ, ਨਾ ਕਿ ਇੰਡੀਅਨ। ਤੇ ਆਪਣੀ ਜਿਹੜੀ ਇੱਥੇ ਦੀ ਦੂਸਰੀ ਕਮਿਊਨਿਟੀ ਆ, ਉਹਨਾਂ ਦੇ ਵੀ ਖਾਨਿਆਂ 'ਚ ਗੱਲ ਪਾਓ, ਉਹ ਤੁਹਾਨੂੰ ਇੰਡੀਅਨ ਕਿਉਂ ਸਮਝਣ ਤੁਹਾਡੀ ਪੱਗ ਨੂੰ ਵੇਖ ਕੇ? ਆਪਣੀ ਪਹਿਚਾਣ ਨੂੰ ਬਦਲੋ, ਆਪਣੇ ਨਿਆਰੇਪਨ ਨੂੰ ਬਰਕਰਾਰ ਰੱਖੋ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਸੰਘਰਸ਼ ਦਾ ਹਿੱਸਾ ਹੁੰਦੀਆਂ ਆ। ਇਹ ਨਿੱਕੇ ਨਿੱਕੇ ਸ਼ਬਦ ਤੁਹਾਡੇ ਮਨਾਂ ਦੇ ਵਿੱਚ ਵਸੇ, ਤੁਹਾਡੀ ਗੁਲਾਮੀ ਨੂੰ ਪੱਕਿਆਂ ਕਰਦੇ ਆ। ਜਦੋਂ ਤੁਸੀਂ ਇੰਨਾ ਲੰਮਾ ਸਮਾਂ ਛਿੱਤਰ ਖਾ ਕੇ ਫੇਰ ਕਹੋ ਜੀ ਅਸੀਂ ਇੰਡੀਆ ਚੱਲੇ ਆ, ਕਾਹਦਾ ਇੰਡੀਆ ਚੱਲੇ? ਨਹੀਂ ਚੱਲੇ ਅਸੀਂ ਇੰਡੀਆ ਯਾਰ। ਠੀਕ ਹੈ, ਵਾਇਆ ਇੰਡੀਆ ਜਾਣਾ ਹੋਊਗਾ ਕਿਸੇ ਨੇ, ਦਿੱਲੀ ਰਾਹੀਂ ਜਾਣਾ ਜਾਵੇ, ਵਾਇਆ ਮਿਲਾਨ ਨਹੀਂ ਜਾਈਦਾ, ਵਾਇਆ ਦੁਬਈ ਨਹੀਂ ਜਾਈਦਾ, ਵਾਇਆ ਅਮਰੀਕਾ ਨਹੀਂ ਜਾਈਦਾ, ਵਾਇਆ ਇੰਡੀਆ ਵੀ ਜੋੜ ਲਓ ਵਿੱਚ, ਇੱਕ ਹੋਰ ਸਟੇ ਹੀ ਆ। ਸੋ ਜੋੜਿਆ ਕਰੋ, ਆਪਾਂ ਸਿੱਧਾ ਪੰਜਾਬ ਜਾਣਾ ਤੇ ਪੰਜਾਬ ਸਾਡਾ ਮੁਲਕ ਆ ਤੇ ਪੰਜਾਬ, ਪੰਜਾਬੀ ਤੇ ਸਿੱਖ ਸਾਡੀ ਪਹਿਚਾਣ ਆ, ਖਾਲਿਸਤਾਨੀ ਸਾਡੀ ਪਹਿਚਾਣ ਆ। ਇਸ ਪਹਿਚਾਣ ਨੂੰ ਬਰਕਰਾਰ ਰੱਖੋ ਔਰ ਇਹਨੂੰ ਹੋਰ ਜ਼ਿਆਦਾ ਸੁਸਾਇਟੀ ਦੇ ਵਿੱਚ ਪ੍ਰਚੰਡ ਕਰੋ। ਇੰਨੀਆਂ ਹੀ ਗੱਲਾਂ ਦੇ ਨਾਲ ਮੈਂ ਤੁਹਾਡੇ ਸਾਰਿਆਂ ਤੋਂ ਖਿਮਾ ਦਾ ਜਾਚਕ ਹਾਂ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।